ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਸੰਘਾ ਸੇਲ ਐਂਡ ਪਰਚੇਜ ਦੇ। ਟਾਟਾ ਏਸੀ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਤੇ ਸਾਰੀਆਂ ਸੈਕਿੰਡ ਹੈਂਡ ਖੜੀਆਂ ਗਾ ਤੇ ਆਪਾਂ ਕਰਦੇ ਆ ਸ਼ੁਰੂ। ਆਹ ਦੇ ਖੜੀ ਦੋ ਹਜ਼ਾਰ ਉੱਨੀ ਮਾਡਲ ਆ, ਇਹ ਤਿੰਨ ਲੱਖ ਪੈਂਹਠ ਹਜ਼ਾਰ ਦੀ ਆ, ਵਧੀਆ ਹਾਲਤ 'ਤੇ ਖੜੀ ਆ ਇਹ ਪੂਰੀ। ਤੇ ਇੱਕ ਆ ਹੋਰ ਆ ਗਈ ਗਾਂ, ਇਹ ਦੋ ਹਜ਼ਾਰ ਵੀਹ ਮਾਡਲ ਆ, ਤਿੰਨ ਲੱਖ ਪਝੱਤਰ ਹਜ਼ਾਰ ਦੀ ਆ ਇਹ। ਤੇ ਆ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਦੀ ਆ ਗਈ। ਆ ਆ ਗਈ ਦੋ ਹਜ਼ਾਰ ਸਤਾਰਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਦੀ ਆ ਇਹ। ਤੇ ਸਾਰੀਆਂ ਦੀ ਐਨ ਪੂਰੀ ਵਧੀਆ ਕੰਡੀਸ਼ਨ ਆ, ਕੋਈ ਮਾੜੀ ਨਹੀਂ ਐ, ਸਾਰੀਆਂ ਵਧੀਆ ਹਾਲਤ ਚੱਲਦੀਆਂ ਖੜੀਆਂ। ਇੱਕ ਇਹਨਾਂ ਦੀਆਂ ਆ ਗਈਆਂ ਆਹ ਬਲੈਰੋ ਮਹਿੰਦਰਾ ਪਿਕਅਪ ਆ ਗਈਆਂ, ਇਹ ਵੀ ਦੋ ਹਜ਼ਾਰ ਸੋਲਾਂ ਮਾਡਲ, ਛੇ ਲੱਖ ਪੱਚੀ ਹਜ਼ਾਰ ਦੀ ਆ ਇਹ। ਜਾਂ ਇਹ ਦੋ ਹਜ਼ਾਰ ਨੌ ਮਾਡਲ, ਦੋ ਲੱਖ ਦੀ ਆ ਇਹ। ਤੇ ਬਾਕੀ ਇਹਨਾਂ ਦੇ ਕੋਲੇ ਨਾ ਜੇ ਕਿਸੇ ਨੇ ਕੋਈ ਲੈ ਕੇ ਜਾਣੀ ਆ ਗੱਡੀ, ਜਿਵੇਂ ਕਹਿੰਦੀ ਰੈਂਟ ਹੋ ਗਿਆ ਜਾਂ ਕਿਸੇ ਨੇ ਊਂ ਲੈ ਕੇ ਜਾਣੀ ਆ ਵੀ ਭਾਰ ਢੋਣ ਦੀ ਖਾਤਰ, ਉਹ ਵੀ ਲੈ ਕੇ ਜਾ ਸਕਦਾਗਾ। ਇਹ ਗੱਡੀਆਂ ਉਵੇਂ ਵੀ ਦਿੰਦੇ ਆ। ਆਹ ਦੋ ਹਜ਼ਾਰ ਚੌਦਾਂ ਮਾਡਲ ਇੱਕ ਲੱਖ ਪਝੱਤਰ ਹਜ਼ਾਰ ਦੀ ਆ, ਇਹ ਜਿਵੇਂ ਟੁੱਟੇ ਹੋਏ ਪੇਪਰ ਆ ਇਹਦੇ। ਆ ਗਈ ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਦੀ। ਆ ਪੰਦਰਾਂ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਦੀ ਆ ਇਹ। ਤੇ ਆ ਹੈਗੀ ਆ ਦੋ ਹਜ਼ਾਰ ਚੌਦਾਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਦੀ ਆ ਇਹ। ਇਹ ਸੰਘਾ ਸੇਲ ਐਂਡ ਪਰਚੇਜ, ਇਹਨਾਂ ਦੇ ਦੋ ਦਫ਼ਤਰ, ਇੱਕ ਤਾਂ ਇੱਥੇ ਦਫ਼ਤਰ, ਜਿਵੇਂ ਕੱਟ ਦਿਖਾ ਦੀ ਮਾੜਾ ਜਿਹਾ ਉਧਰ, ਉਹ ਕੱਟ ਆ ਗੋਦੇ ਵਾਲੇ ਦਾ, ਉਹ ਮੁੜ ਕੇ ਨਾਲ ਹੀ ਆ ਤੇ ਇਹਨਾਂ ਦੇ ਖੜੀਆਂ ਹੁੰਦੀਆਂ ਭੁੰਡੀਆਂ ਇੱਥੇ ਇਹਨਾਂ ਦੀਆਂ ਸਾਰੀਆਂ ਇਹ। ਤੇ ਇੱਕ ਇਹਨਾਂ ਦਾ ਦਫ਼ਤਰ ਗੋਦੇ ਵਾਲੇ ਚ ਆ। ਜੇ ਕਿਸੇ ਨੇ ਗੱਡੀ ਊਂ ਵੀ ਲੈ ਕੇ ਜਾਣੀ ਰੈਂਟ ਤੇ ਵਗੈਰਾ, ਵੀ ਜਿਵੇਂ ਭਾਰ ਢੋਣ ਦੀ ਖਾਤਰ ਲੈ ਕੇ ਜਾਣੀ, ਉਹ ਵੀ ਲੈ ਕੇ ਜਾ ਸਕਦਾਗਾ। ਤੇ ਧੰਨਵਾਦ ਜੀ।